ਕਿਸਾਨ ਵੀਰੋ, ਅੱਜ ਅਸੀਂ ਇੱਕ ਨਵਾਂ ਮਾਡਲ ਲਾਂਚ ਕਰਨ ਜਾ ਰਹੇ ਹਾਂ। 11 ਤਰ੍ਹਾਂ ਦੇ ਮਾਡਲ ਨੇ ਇਸ ਰੇਂਜ ਦੇ ਵਿੱਚ। ਉਹ ਇਹ ਸੀ ਕਿ ਤੁਹਾਡੀ ਮਸ਼ੀਨ ਨਾਲ 15% ਸਾਨੂੰ ਪ੍ਰੋਡਕਸ਼ਨ ਜ਼ਿਆਦਾ ਮਿਲੀ, ਬਾਕੀ 110% ਰਿਜ਼ਲਟ ਬਹੁਤ ਵਧੀਆ ਆਣਗੇ ਜੀ। ਕਿਸਾਨ ਵੀਰੋ, ਇਹਦੇ ਵਿੱਚ ਜਿਹੜੇ ਪਟੇ ਵੀ ਪਏ ਹੋਏ ਨੇ ਨਾ ਜੀ, ਇਹ ਬੈਲਟਾਂ ਨੇ ਜੀ, ਯਾਨੀ ਕਿ ਜੁਆਇੰਟ ਨਹੀਂ ਹੈਗਾ ਜੀ, ਇਹ ਵਿਦਆਊਟ ਜੁਆਇੰਟ ਦੀਆਂ ਬੈਲਟਾਂ ਨੇ ਜੀ। ਫੈਕਟਰੀ ਦੇ ਵਿੱਚ ਵਿਜ਼ਿਟ ਕਰਕੇ ਇਸ ਮਾਡਲਾਂ ਨੂੰ ਜ਼ਰੂਰ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਅਸੀਂ ਇੱਕ ਨਵਾਂ ਮਾਡਲ ਲਾਂਚ ਕਰਨ ਜਾ ਰਹੇ ਹਾਂ, ਟਾਈਗਰ ਜ਼ੈਡ ਸੀਰੀਜ਼। ਇਸ ਦੇ ਵਿੱਚ ਅਸੀਂ ਸਾਰੀ ਰੇਂਜ ਲੈ ਕੇ ਆਏ ਆ। 11 ਤਰ੍ਹਾਂ ਦੇ ਮਾਡਲ ਨੇ ਇਸ ਰੇਂਜ ਦੇ ਵਿੱਚ। ਜਿਵੇਂ ਕਿ ਲਾਈਏ ਆਪਾਂ 2 ਰੋ ਦਾ 26 ਇੰਚੀ without disc model, disc model, 30 ਇੰਚੀ ਦਾ without disc model, disc model। ਉਸ ਤੋਂ ਬਾਅਦ ਬੈੱਡ ਪਲੈਂਟਰ 3 ਰੋ ਦੀ, 3 ਰੋ ਦਾ ਇਹਦੇ ਵਿੱਚ machine without disc, disc model, 4 row ਦੀ disc model, without disc model, 4 row ਤੱਕ ਅਸੀਂ ਇਹਦੇ ਵਿੱਚ ਮਾਡਲ ਲੈ ਕੇ ਆਏ ਆ ਜੀ। ਤੇ ਬੈੱਡ ਪਲੈਂਟਰ ਦੇ ਵਿੱਚ 48 ਇੰਚੀ ਬੈੱਡ ਪਲੈਂਟਰ ਜੀ, 2 ਲਾਈਨ ਪਲੈਂਟਿੰਗ, 52 ਇੰਚੀ ਬੈੱਡ ਪਲੈਂਟਰ, 3 ਲਾਈਨ ਪਲੈਂਟਿੰਗ, ਸਾਰੀ ਤਰ੍ਹਾਂ ਦੇ ਅਸੀਂ ਮਾਡਲ ਲੈ ਕੇ ਆਏ ਆ। ਤੇ ਇਸ ਮਾਡਲ ਦੀ ਖਾਸੀਅਤ ਕੀ ਹੈ ਜੀ? ਸਾਰਿਆਂ ਨਾਲੋਂ ਪਹਿਲਾਂ ਤਾਂ ਦੇਖੋ ਆਪਾਂ ਨੂੰ ਜੋ ਬੈੱਡ ਤੋਂ ਸਟਾਰਟ ਹੁੰਦੀ ਆ ਹਨਾ ਜੀ, ਕਿ ਹਾਂ ਵੀ ਆਪਾਂ ਨੂੰ ਪਹਿਲਾਂ ਜਦੋਂ ਮਸ਼ੀਨ ਆਪਾਂ ਖੇਤ 'ਚ ਚਲਾਉਂਦੇ, ਸਾਰਿਆਂ ਨਾਲੋਂ ਪਹਿਲਾਂ ਹਰ ਇੱਕ ਫਾਰਮਰ ਬੈੱਡ ਦੇਖਦਾ ਕਿ ਬੈੱਡ ਸਹੀ ਮਾਰ ਰਿਹਾ। ਆਪਾਂ ਬੈੱਡ ਤੋਂ ਹੀ ਸਟਾਰਟ ਕਰਦੇ ਆ। ਆਜੋ ਤੁਹਾਨੂੰ ਦਿਖਾਈਏ ਅਸੀਂ ਇਹਦੇ ਵਿੱਚ ਫਰਕ ਕੀ ਪਾਇਆ ਪਿਛਲੇ ਸਾਲ ਨਾਲੋਂ। ਪਿਛਲੇ ਸਾਲ ਨਾਲੋਂ ਫਰਕ ਕੀ ਪਾਇਆ? ਇਹਦੀ ਇੱਕ ਤਾਂ ਥਿਕਨੈਸ ਵਧਾਤੀ ਅਸੀਂ 6 mm ਦੀ ਕਰ ਸਾਰੇ ਫਰਾਂ, ਠੀਕ ਹੈ। ਥਿਕਨੈਸ ਵਧਾ ਕੇ ਅਸੀਂ ਇਹਦੇ ਹੋਰ ਬੈਂਡਿੰਗ ਦਾ ਫਰਕ ਪਾਤਾ। ਦੇਖੋ, ਜੋ ਪਹਿਲਾਂ ਸਾਡੀਆਂ ਮਸ਼ੀਨਾਂ ਗਈਆਂ, ਬੈੱਡ ਤਾਂ ਉਹਦਾ ਵੀ ਬਹੁਤ ਸੋਹਣਾ, ਕੋਈ ਦਿੱਕਤ ਨਹੀਂ, ਲੇਕਿਨ ਅਸੀਂ ਇਹ ਹੋਰ ਵੀ ਵਧੀਆ ਅਸੀਂ ਇਹਦੀ ਐਕੂਰੇਸੀ ਲਿਆਤੀ ਬੈੱਡ ਦੀ। ਕਿਉਂਕਿ ਇਹਦਾ ਕਾਰਨ ਆ ਅਸੀਂ ਕਿਉਂ ਐਵੇਂ ਕੀਤਾ, ਹੋਰ ਕਿਉਂ ਇਹਦੀ ਐਕੂਰੇਸੀ ਸਾਨੂੰ ਲਿਆਣੀ ਜ਼ਰੂਰੀ ਹੋਈ, ਉਹਦਾ ਕਾਰਨ ਇਹ ਆ ਕਿ ਪਾਣੀ ਲੱਗੇ ਤੋਂ ਬੈੱਡ ਗਿਰੇ ਨਾ। ਔਰ ਅਸੀਂ ਜਿਹੜਾ ਇਹਦਾ ਟੌਪ ਹੈੱਡ ਤੋਂ ਆਲੂ ਦੀ ਡਿਪਥ ਕੀਤੀ ਆ, ਉਹ 4 ਇੰਚੀ ਕੀਤੀ ਆ, ਕਿਉਂਕਿ ਜਿੰਨੀ ਆਲੂ ਨੂੰ ਮਿੱਟੀ ਐਂਡ ਤੱਕ ਬਣੀ ਰਹੂਗੀ, ਓਨੀ ਗਰੋਥ ਵੱਧ ਕਰੂ। ਹੁਣ ਜੋ ਤੁਹਾਡਾ ਪਿਛਲੇ ਸਾਲ ਟਾਈਗਰ ਸੀਰੀਜ਼ 2.4 ਦਾ ਮਾਡਲ ਸੀ, ਉਹਦੇ ਰਿਵਿਊ ਜਿਹੜੇ ਸਾਡੇ ਚੈਨਲਾਂ ਤੇ ਪਏ ਨੇ, ਉਹ ਇਹ ਸੀ ਕਿ ਤੁਹਾਡੀ ਮਸ਼ੀਨ ਨਾਲ 15% ਸਾਨੂੰ ਪ੍ਰੋਡਕਸ਼ਨ ਜ਼ਿਆਦਾ ਮਿਲੀ। ਤੁਸੀਂ ਐਂ ਦੇਖ ਲਓ ਜੀ, ਇਸ ਮਸ਼ੀਨ ਦਾ ਅਸੀਂ ਹੋਰ ਵੀ ਇਹਦੀ ਯਾਨੀ ਕਿ ਹੋਰ ਵੀ ਅਸੀਂ ਇਹਦੀ ਪ੍ਰੋਡਕਸ਼ਨ ਤੁਹਾਨੂੰ ਹੋਰ ਜ਼ਿਆਦਾ ਮਿਲੂ, ਕਿਉਂਕਿ ਇਹਦੀ ਹਰ ਇੱਕ ਚੀਜ਼ ਦੀ ਐਕੂਰੇਸੀ, ਬੈੱਡ ਦੇ ਵਿੱਚ ਆਲੂ ਪੈਦਾ ਹੋਣਾ ਜੀ, ਬੈੱਡ ਦੀ ਇੰਨੀ ਵਧੀਆ ਐਕੂਰੇਸੀ ਬਣਾਈ ਹੈ ਜੀ, ਠੀਕ ਹੈ ਜੀ। ਤੇ ਆਲੂ ਦੀ ਸਹੀ ਡਿਸਟੈਂਸ, ਸਹੀ ਡੈਪਥ, ਸਾਰਾ ਕੁਝ ਕੰਟਰੋਲ। ਹਾਲਾਂਕਿ ਡੈਪਥ ਤੁਸੀਂ ਡੂੰਘੀ ਜ਼ਿਆਦਾ ਵੀ ਕਰ ਸਕਦੇ ਹੋ, ਲੇਕਿਨ ਤੁਸੀਂ ਜੋ ਅਸੀਂ ਸੈਟਿੰਗ ਕਰਕੇ ਦਵਾਂਗੇ, ਇਹੀ ਸੈਟਿੰਗ ਤੇ ਬਿਜਾਈ ਕਰਿਓ। ਬਾਕੀ 110% ਰਿਜ਼ਲਟ ਬਹੁਤ ਵਧੀਆ ਆਣਗੇ ਜੀ, ਠੀਕ ਹੈ ਜੀ। ਤੇ ਇਸ ਮਾਡਲ ਦੇ ਵਿੱਚ ਅਸੀਂ ਸਾਰਾ ਕੁਝ ਫੋਲਡਿੰਗ ਕਰਤਾ ਜੀ, ਜੋ ਜਿਵੇਂ ਫਰਟੀਲਾਈਜ਼ਰ ਦਾ ਟੈਂਕ ਸੀ, ਸਾਰਾ ਇਹ ਨਟਾਂ ਬੋਲਟਾਂ ਤੇ ਕਰਤਾ ਜੀ, ਠੀਕ ਹੈ ਨਾ ਜੀ। ਅਸੀਂ ਇਹਦੇ ਬੂਟ ਦੇ ਵਿੱਚ ਹੋਰ ਐਕੂਰੇਸੀ ਵਧਾਤੀ ਕਿ ਹਾਂ ਵੀ ਜਿਵੇਂ ਡੱਬੀ ਇੱਕ ਚੱਕ ਰਹੀ ਆ ਤੇ ਨੀਚੇ ਆ ਕੇ ਕੋਈ ਡਬਲ ਹੋ ਜਾਂਦਾ ਜੀ ਕੋਈ, ਉਹ ਵੀ ਐਕੂਰੇਸੀ ਇਹਦੇ ਵਿੱਚ ਹੋਰ ਵਧਾਤੀ ਕਿ ਹਾਂ ਵੀ ਆਲੂ ਨੀਚੇ ਜਾ ਕੇ ਆਪਣੀ ਪੋਜੀਸ਼ਨ ਆਊਟ ਨਾ ਕਰੇ, ਠੀਕ ਆ। ਜਿਵੇਂ ਡੱਬੀ ਚੱਕ ਰਹੀ ਆ ਉਵੇਂ ਕਰੇ ਜੀ ਨੀਚੇ।
ਠੀਕ ਆ ਨਾ ਜੀ? ਹੁਣ ਜਿਵੇਂ ਕਿ ਸਾਰਾ ਕੁਝ ਫੋਲਡਿੰਗ ਕਰਤਾ ਜੀ ਇਹਦਾ ਟੋਟਲ। ਕਿਸਾਨ ਵੀਰੋ, ਇਹਦੇ ਵਿੱਚ ਜਿਹੜੇ ਪਟੇ ਵੀ ਪਏ ਹੋਏ ਨੇ ਨਾ ਜੀ, ਇਹ ਬੈਲਟਾਂ ਨੇ ਜੀ, ਯਾਨੀ ਕਿ ਜੁਆਇੰਟ ਨਹੀਂ ਹੈਗਾ ਜੀ, ਇਹ ਵਿਦਆਊਟ ਜੁਆਇੰਟ ਦੀਆਂ ਬੈਲਟਾਂ ਨੇ ਜੀ। ਕਿਉਂਕਿ ਜਿਹੜਾ ਵਾਈਬ੍ਰੇਟਰ ਹੁੰਦਾ, ਵਾਈਬ੍ਰੇਟਰ ਇਹਦਾ ਦਿਲ ਆ ਜੀ, ਜਿਵੇਂ ਇਨਸਾਨ ਦਾ ਇੱਕ ਦਿਲ ਹੁੰਦਾ ਨਾ, ਮਸ਼ੀਨ ਦਾ ਇਹਦਾ ਜਿਹੜਾ ਦਿਲ ਆ ਉਹ ਵਾਈਬ੍ਰੇਟਰ ਹੈ। ਉਹ ਸਹੀ ਕੰਮ ਕਰਨਾ ਚਾਹੀਦਾ, ਜੋ ਕਿ ਜੇ ਡਬਲ ਚੱਕਦੀ ਆ ਉਹਨੂੰ ਸਿੰਗਲ ਕਰਨਾ ਤਾਂ ਵਾਈਬ੍ਰੇਟਰ ਨੇ ਕਰਨਾ, ਖਾਲੀ ਜਾ ਰਹੀ ਆ ਡੱਬੀ ਉਹਨੂੰ ਭਰਨੀ ਆ ਡੱਬੀ ਤਾਂ ਵਾਈਬ੍ਰੇਟਰ ਨੇ ਕਰਨਾ। ਵਾਈਬ੍ਰੇਟਰ ਕਿਹਦੇ ਨਾਲ ਕੰਮ ਕਰੂ? ਉਹਨੂੰ ਬੈਲਟ ਸਹੀ ਚਾਹੀਦੀ ਆ, ਪਟਾ ਸਹੀ ਚਾਹੀਦਾ। ਇਸ ਲਈ ਅਸੀਂ ਜਿਹੜਾ ਉਹ ਜੁਆਇੰਟ ਵਾਲਾ ਪਟਾ ਉਹ ਲੱਫ ਜਾਂਦਾ, ਉਹਨੂੰ ਲਾ ਕੇ ਹੀ ਵਾਈਬ੍ਰੇਟਰ ਨੇ ਕੰਮ ਕਰ। ਇਹ ਤਾਂ ਅਸੀਂ ਤਾਂ ਹੀ ਬੈਲਟਾਂ ਬਣਵਾਈਆਂ। ਕੋਸਟਲੀ ਜ਼ਰੂਰ ਨੇ ਜੀ, ਮਸ਼ੀਨ ਵੀ ਕੋਸਟਲੀ ਹੋਈ ਆ, ਲੇਕਿਨ ਅਸੀਂ ਉਹ ਕੋਈ ਲੋਹੇ ਦਾ ਰੇਟ ਨਹੀਂ ਵਧਿਆ, ਸਿਰਫ ਅਸੀਂ ਆਪਦੀ ਕੁਆਲਿਟੀ ਵਧਾਈ ਹੈ, ਠੀਕ ਆ ਨਾ ਜੀ? ਤੇ ਬਾਕੀ ਤਾਂ ਤੁਸੀਂ ਜਾਣਦੇ ਹੋ, ਜਿਵੇਂ ਅਸੀਂ ਇਹਦੇ ਵਿੱਚ ਹਨਾ ਆਪਣਾ ਜਿਹੜਾ ਵੱਟ ਨੂੰ ਵੱਧ ਘੱਟ ਕਰਨਾ, ਥੋੜਾ ਜਿਹਾ ਚੌੜਾ ਭੀੜਾ ਕਰਨਾ, ਆਪਾਂ ਨੇ ਵੱਟ ਚੌੜੀ ਕਰਨੀ ਆ ਤਾਂ ਰੈਕਚਰ ਲਾਏ ਹੋਏ ਨੇ। ਇਹ ਪੁੱਠੀ ਸਿੱਧੀ ਚੂੜੀ ਦੇ ਨੇ, ਜਿਵੇਂ ਆਪਣੀ ਟੌਪ ਲਿੰਕ ਦੇ ਹੁੰਦੇ ਨੇ, ਇਹ ਦੋਨੇ ਪਾਸੇ ਬਰਾਬਰ ਖੁੱਲਣਗੇ, ਸੁਹਾਗੇ ਨੇ, ਐਡਜਸਟੇਬਲ ਨੇ ਜੀ, ਠੀਕ ਆ। ਮੈਂ ਇਸ ਜ਼ਿਆਦਾ ਕੁਝ ਇਹ ਨਹੀਂ ਦੱਸ ਰਿਹਾ ਕਿਉਂਕਿ ਇਹ ਪਹਿਲਾਂ ਵਾਲੇ ਮਾਡਲ 'ਚ ਵੀ ਸੀ ਸਾਡੇ। ਹੁਣ ਅਸੀਂ ਡਿਸਕ ਵਾਲੇ ਦੇ ਵਿੱਚ ਮਾਡਲ ਇਹ ਕੀ ਬਣਾਇਆ ਜੀ, ਇਹਦੇ ਵਿੱਚ ਇਹ 'ਚ ਹੱਬਾਂ ਬਾਹਰ ਦੀ ਕਰਤੀਆਂ, ਪਹਿਲਾਂ ਅੰਦਰ ਦੀ ਹੱਬਾਂ ਸੀ, ਔਰ ਸ਼ੌਕਰ ਵਾਲਾ ਸਪਰਿੰਗ ਇਹਨੂੰ ਵੀ ਲਾਤਾ। ਇਹ ਜੋ ਸਿਸਟਮ ਬਣਾਇਆ, ਯਾਨੀ ਕਿ ਇਹ ਬਹੁਤ ਜ਼ਿਆਦਾ ਮੋਡੀਫਿਕੇਸ਼ਨ ਕਰਕੇ, ਯਾਨੀ ਕਿ ਇਹ ਮੇਰੇ ਅਸੀਂ ਆਪਦੇ ਦਿਮਾਗ ਨਾਲ ਸਾਰਾ ਸਿਸਟਮ ਇਹਦੇ ਵਿੱਚ, ਕਿਉਂਕਿ ਕੀ ਸੀ ਪਹਿਲਾਂ ਹੱਬਾਂ ਅੰਦਰ ਦੀ ਸੀ, ਉਹ ਮਿੱਟੀ ਨੂੰ ਰੋਕ ਵੀ ਲਾਉਂਦੀਆਂ ਸੀ ਔਰ ਦਿੱਕਤ ਵੀ ਆਉਂਦੀ ਸੀ। ਹੁਣ ਹੱਬਾਂ ਬਾਹਰ ਦੀ ਕਰ। ਇਹ ਯਾਨੀ ਕਿ 30 ਇੰਚੀ ਮਾਡਲ ਆ ਜੀ, ਜਿਗ ਜੈਗ ਵਾਲਾ ਸਿਸਟਮ। ਆਹ ਸਾਡਾ 26 ਇੰਚੀ ਮਾਡਲ ਆ ਗਿਆ ਵਿਦਆਊਟ ਡਿਸਕ ਮਾਡਲ, ਠੀਕ ਹੈ ਜੀ। ਤੇ ਆਹ 26 ਇੰਚੀ ਦੇ ਵਿੱਚ ਡਿਸਕ ਵਾਲਾ ਮਾਡਲ ਆ ਗਿਆ। ਹਰ ਇੱਕ ਚੀਜ਼ ਫੋਲਡਿੰਗ ਕਰਤੀ ਜੀ, ਹਰ ਇੱਕ ਚੀਜ਼ ਫੋਲਡਿੰਗ ਸਿਰਫ। ਔਰ ਜਿਹੜੀ ਹੋਰ ਦੱਸਾਂ, ਫਰੇਮ ਤੇ ਵੈਲਡਿੰਗ ਵੀ ਆ, ਇਹ ਵੀ ਮਿਗ ਵੈਲਡਿੰਗ ਕੀਤੀ ਹੋਈ ਆ, ਟੋਟਲ ਮਿਗ ਵੈਲਡਿੰਗ ਕੀਤੀ ਹੋਈ ਆ ਜਿੱਥੇ ਵੀ ਆ, ਔਰ ਟੈਂਕ ਦੇ ਉੱਪਰ ਤਾਂ ਵੈਲਡਿੰਗ ਹੀ ਨਹੀਂ ਹੈਗੀ ਜੀ। ਭਰਾਵੋ, ਇੱਕ ਵਾਰੀ ਤੁਸੀਂ ਫੈਕਟਰੀ ਦੇ ਵਿੱਚ ਵਿਜ਼ਿਟ ਕਰਕੇ ਇਸ ਮਾਡਲਾਂ ਨੂੰ ਜ਼ਰੂਰ ਦੇਖੋ। ਅਸੀਂ ਤੁਹਾਡੇ ਲਈ ਉਹ ਇੰਨੀ ਮਿਹਨਤ ਕੀਤੀ ਹੈ ਜੀ, ਠੀਕ ਆ, ਔਰ ਇਹਦੇ ਵਿੱਚ ਇੰਨੇ ਅਸੀਂ ਫੀਚਰ ਪਾਏ ਨੇ ਜੀ, ਠੀਕ ਆ, ਜੋ ਅਸੀਂ ਲੰਬੇ ਸਮੇਂ ਤੋਂ ਆਪਣਾ ਚੇਂਜ ਬਦਲਾਓ ਕਰਨ ਲਈ ਸੋਚ ਰਹੇ ਸੀ, ਠੀਕ ਆ, ਉਹਨੂੰ ਹੌਲੀ ਹੌਲੀ ਸੋਚ ਕੇ ਫਾਰਮਰਸ ਤੋਂ ਫੀਡਬੈਕ ਲੈ ਲੈ ਕੇ ਉਹ ਖੂਬੀਆਂ ਸਾਰੀਆਂ ਇਹਨਾਂ ਮਸ਼ੀਨਾਂ 'ਚ ਪਾਈਆਂ ਨੇ, ਠੀਕ ਆ। ਆਪਣੇ ਫੈਕਟਰੀ 'ਚ ਵਿਜ਼ਿਟ ਕਰਨ ਦਾ ਐਡਰੈਸ ਇਹ ਆ, RS Gurdev Agro Industry, near Nabha Kanchian, Sua Road, Bhawanigarh. Mobile number ਹੈਗਾ ਜੀ 98144 00791।